ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਬਾਰਾਂ ਜਨਵਰੀ ਪਿੰਡ ਸਿਆਲ, ਡਾਕਟਰ ਮੱਗਰ ਸਾਡਾ ਵੀਰ ਸਿਆਲ ਦੇ ਪਿੰਡ ਬਹੁਤ ਵੱਡਾ Kabaddi ਕੱਪ ਕਰਵਾਇਆ ਜਾ ਰਿਹਾ, ਜਿੱਥੇ ਬੈਸਟ ਰੇਡਰ ਜਾਫੀ ਸਵਰਾਜ ਟਰੈਕਟਰ ਦਿੱਤੇ ਜਾ ਰਹੇ ਆ। ਪਹਿਲਾ ਪ੍ਰਾਈਜ਼ ਤਿੰਨ ਲੱਖ, ਦੂਜਾ ਪ੍ਰਾਈਜ਼ ਦੋ ਲੱਖ। ਆਪਾਂ ਵੀ ਪਹੁੰਚ ਰਹੇ ਆ ਤੇ ਆਪਣੀ ਟੀਮ ਵੀ ਪ੍ਰੋਪਰ ਪਹੁੰਚ ਰਹੀ ਆ। ਜਿੰਨੇ ਮੇਰੇ ਵੀਰ ਤੁਸੀਂ Kabaddi ਨੂੰ ਪਿਆਰ ਕਰਦੇ ਆ, ਵੱਧ ਤੋਂ ਵੱਧ ਪਹੁੰਚੋ, ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਧੰਨਵਾਦ ਜੀ।
ਹੂੰ ਹੂੰ
ਬਸ ਮਾਤਾ ਨੇ ਇੱਕ ਵਾਰ ਇੱਕ ਹੋਈ ਉਹ ਵੀ ਮ- ਉਹ ਫੋਨ ਤੇ ਵੌਇਸ ਮੈਸੇਜ ਤੇ।
ਹੂੰ
ਅਰਸ਼ ਨਾਲ ਹੁਣ ਆਣ ਕੇ ਹੁਣ ਸਾਡੇ ਇੱਕ ਦੋ ਦਿਨ ਹੋਈ ਗੱਲ ਹੋਈ। ਮੈਂ ਕਿਹਾ ਫੋਨ ਚੱਕਦਾ, ਮੈਂ ਤੂੰ ਨਹੀਂ ਚੱਕਦਾ।
ਹੂੰ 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 <laughs>
ਬਸ ਇਦਾਂ ਹੀ ਉਹਦਾ। ਬਾਕੀ ਸਾਰੇ ਵਧੀਆ। ਸੰਦੀਪ ਭਾਜੀ ਆਪਣਾ ਸੁਰਖਪੁਰੀ, ਆਪਣੇ ਮਹਿੰਦਰ ਭਾਜੀ ਆ, ਜੋਤੇ ਹੋਣੀ, ਬੋਲਟ ਹੋਣੀ ਆ, ਮਤਲਬ Kabaddi ਦੇ ਵਿੱਚ ਸਾਰੇ ਜਿੱਦਾਂ ਮਾਝੇ ਵਾਲਿਆਂ ਦਾ ਮੇਰਾ ਪਲੇਅਰਾਂ ਦਾ ਬਹੁਤ ਪਿਆਰ ਆ।
ਹਾਂ ਹੂੰ ਅੱਛਾ ਜੀ।
ਹਾਂਜੀ, ਬਹੁਤ ਸਾਰੇ ਹਰਿਆਣੇ ਦੇ ਮੁੰਡੇ ਸਾਰੇ ਵਧੀਆ, ਆਲ ਓਵਰ ਹੀ। ਮਤਲਬ ਆ- ਹਾਂ, ਕੀ ਕਹਿੰਦੇ ਨੇ, ਹਾਂ ਮਨੀ ਅੱਛੇ ਬੁਰਾ ਨਹੀਂ ਕੋਈ, ਆਪ ਚੰਗੇ ਆ ਨਾ ਸਾਰੇ ਹੀ ਚੰਗੇ ਆ ਸਾਰਿਆਂ ਦਾ।
ਹੂੰ ਬਿਲਕੁਲ ਬਿਲਕੁਲ।